ਹੁਣੇ ਹੁਣੇ faridkot ਦੇ ਪੈਟਰੋਲ ਪੰਪ ਤੋਂ 2 ਨੌਜਵਾਨਾਂ ਨੇ ਕੀਤੀ ਦਿਨ ਦਿਹਾੜੇ ਲੁੱਟ, 18,500 ਰੁਪਈਆ ਖੋਹ ਕੇ ਹੋਏ ਫ.ਰਾ.ਰ। faridkot ਦੀ ਸੰਘਣੀ ਆਬਾਦੀ ਵਾਲੇ ਖੇਤਰ ਕੰਮਿਆਣਾ ਚੌਂਕ ਕੋਲ ਹੁਣੇ ਹੁਣੇ ਇੱਕ ਪੈਟਰੋਲ ਪੰਪ ਤੋਂ ਅਣਪਛਾਤੇ 2 ਮੋਟਰਸਾਈਕਲ ਸਵਾਰ ਲੁਟੇਰੇ ਪੈਟਰੋਲ ਪੰਪ ਦੇ ਕਰਿੰਦੇ ਤੋਂ 550 ਰੁਪਏ ਦਾ ਪੈਟਰੋਲ ਪਵਾ ਕੇ ਕਰਿੰਦੇ ਨੂੰ ਧੱਕਾ ਮਾਰ ਉਸ ਦੇ ਕੋਲੋਂ 18,500 ਰੁਪਈਆ ਖੋਹ ਕੇ ਫ.ਰਾ.ਰ ਹੋ ਗਏ, ਜਿਨ੍ਹਾਂ ਦੀ CCTV ਕੈਮਰੇ 'ਚ ਸਾਰੀ ਫੁਟੇਜ ਰਿਕਾਰਡ ਹੋ ਗਈ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ। ਇਸੇ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੈਟਰੋਲ ਪੰਪ ਤੇ ਕੰਮ ਕਰਦੇ ਕਰਿੰਦੇ ਅਤੇ ਪੈਟਰੋਲ ਪੰਪ ਦੇ ਮਾਲਕ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਹਾਂ ਬਾਈ, ਕੀ ਨਾਂ ਤੁਹਾਡਾ?
ਸੁਮਿਤ ਜੀ, ਸੁਮਿਤ।
ਸੁਮਿਤ, ਜਿਹੜੀ ਲੁੱਟ ਹੋਈ ਹੈ ਤੁਹਾਡੇ ਨਾਲ, ਕੀ ਘਟਨਾ ਵਾਪਰੀ ਹੈ ਔਰ ਕਿਸ ਤਰ੍ਹਾਂ ਹੈ ਸਾਰੀ?
3:30 ਵਜੇ ਦੋ ਮੁੰਡੇ ਆਏ ਹੈਗੇ ਆ, ਇੱਕ ਦੇ ਪੱਗ ਬੰਨੀ ਹੈ ਜੀ, ਇੱਕ ਦੇ ਸਾਫੇ ਨਾਲ ਮੂੰਹ ਲੇਟਾ ਹੈਗਾ, ਤੇ ਆ ਕੇ ਉਹਨਾਂ ਨੇ ਮੈਨੂੰ ਆਖਿਆ ਵੀ 550 ਦਾ ਤੇਲ ਪਾ ਦਿਓ ਜੀ। ਤੇ ਤੇਲ ਪਾਇਆ ਤੇ ਮੈਂ ਪੁੱਛਣ ਲੱਗਿਆ ਹੈਗਾ ਕਿ ਕੈਸ਼ ਕਰਨਾ ਕਿ ਆਨਲਾਈਨ, ਬਸ ਇੰਨੀ ਗੱਲ ਹੋਈ ਹੈ ਜੀ ਤੇ ਉਹਨਾਂ ਨੇ ਝਪੱਟਾ ਮਾਰਿਆ ਤੇ ਧੱਕਾ ਮਾਰਿਆ ਤੇ ਭੱਜ ਗਏ। ਪਿੱਛੋਂ ਸਾਡਾ ਬੰਦਾ ਇੱਕ ਮਗਰ ਵੀ ਭੱਜਿਆ ਜੀ ਮੱਛੀ ਚੌਂਕ ਤਾਈਂ, ਉਸ ਤੋਂ ਬਾਅਦ ਅੱਗੇ ਜਾ ਕੇ ਪਤਾ ਨਹੀਂ ਉਹ ਕਿਹੜੇ ਰੋਡ ਤੇ ਚੜ ਗਏ।
ਜਿਹੜਾ ਕੈਸ਼ ਸੀਗਾ ਤੁਹਾਡੇ ਹੱਥ 'ਚ, ਬੈਗ 'ਚ ਸੀ ਜਾਂ ਤੁਹਾਡੇ ਵੈਸੇ ਹੀ?
ਨਹੀਂ ਨਹੀਂ, ਹੱਥ 'ਚ ਹੀ ਹੁੰਦਾ ਜੀ ਆਪਣੇ, ਬੈਗ ਕਿਸੇ ਕੋਲੇ ਵੀ ਨਹੀਂ ਹੁੰਦਾ ਜੀ।
ਕਿੰਨਾ ਕੈਸ਼ ਸੀਗਾ?
ਕੋਈ 18,000 ਹੈਗਾ ਸੀਗਾ, 18-19,000।
18,000 ਦੇ ਕਰੀਬ।
ਹਾਂਜੀ।
ਮੋਟਰਸਾਈਕਲ ਦਾ ਨੰਬਰ ਆਇਆ ਉਹਨਾਂ ਦਾ ਕੋਈ?
ਨੰਬਰ ਨਹੀਂ ਆਉਂਦਾ ਪਿਆ ਜੀ ਉਹਦੇ 'ਚ। ਹਾਂਜੀ, ਮੋਟਰਸਾਈਕਲ ਆਉਂਦਾ ਪਿਆ ਡੀਲਕਸ ਜੀ।
ਜਿਹੜਾ ਤੇਲ ਪਵਾਇਆ ਉਹਨਾਂ ਨੇ ਕਿੰਨੇ ਦਾ ਪਵਾਇਆ?
550 ਜੀ।
ਪੇਮੈਂਟ ਦਿੱਤੀ ਉਹਦੀ ਪਹਿਲਾਂ ਕਿ ਨਹੀਂ?
ਨਹੀਂ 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 ਜੀ, ਉਹੀ ਤਾਂ ਪੁੱਛਦਾ ਪਿਆ ਸੀ ਨਾ ਵੀ ਕੈਸ਼ ਕਰਨੀ ਹੈ ਕਿ ਆਨਲਾਈਨ, ਇੰਨੀ ਗੱਲ ਹੀ ਹੈ ਮੂੰਹ ਚੋਂ ਨਿਕਲੀ ਬਸ, ਤੇ ਉਹਦੀ ਉਹਨਾਂ ਨੇ ਝਪੱਟਾ ਮਾਰਿਆ, ਧੱਕਾ ਮਾਰ ਕੇ ਭੱਜ ਗਏ ਜੀ।
ਜਿਹੜਾ ਬੰਦਾ ਤੁਹਾਡਾ ਮਗਰ ਗਿਆ ਸੀਗਾ ਉਹਨੇ ਮਗਰ, ਉਹਨੂੰ ਪਤਾ ਲੱਗਾ ਕੁਛ ਵੀ ਕਿੱਧਰ ਨੂੰ ਗਏ ਜਾਂ ਕਿੱਧਰ ਨੂੰ?
ਹਾਂਜੀ ਹਾਂਜੀ। ਨਹੀਂ ਜੀ, ਚੌਂਕ ਤੇ ਹੀ ਗਿਆ ਉਹ, ਚੌਂਕ ਤੋਂ ਬਾਅਦ ਉਹਨੂੰ ਪਤਾ ਨਹੀਂ ਲੱਗਿਆ।
ਇੱਕ
ਰਮੜਾ ਜੀ, ਕੀ ਗੱਲ ਕੀ ਹੋਈ ਅੱਜ ਪੰਪ ਤੇ?
ਬਾਊ ਜੀ, ਕੋਈ ਵੀਰ ਮੇਰੇ ਕੋਈ 3:30 ਵਜੇ ਦੇ ਕਰੀਬ ਦੋ ਮੋਟਰਸਾਈਕਲ ਦੇ ਮੁੰਡੇ ਆਏ ਹੈ, ਮੂੰਹ ਢੱਕੇ ਹੋਏ ਹੈ ਤੇ 550 ਰੁਪਏ ਦਾ ਮੁੰਡੇ ਦੇ ਕਹਿਣ ਦੇ ਮੁਤਾਬਿਕ ਉਹ ਤੇਲ ਪਾਉਣ ਨੂੰ ਕਿਹਾ ਤੇ ਪੈਸੇ ਖੋਹ ਕੇ ਲੈ ਗਏ ਜੀ 18,000 ਰੁਪਏ। ਦਿਨ ਦਿਹਾੜੇ ਇਹ ਗੱਲਾਂ ਹੋਈ ਜਾਂਦੀਆਂ, ਕੀ ਹਾਲਾਤ ਬਣੂਗਾ? ਸਾਡੇ ਪੰਪ ਨੂੰ ਟਾਰਗੇਟ ਬਣੀ ਜਾਂਦੇ ਆ। ਇੱਕ ਤਿੰਨ ਚਾਰ ਵਾਰੀ ਅਸੀਂ ਪੰਪ, ਸਾਡੇ ਪੰਪ 'ਤੇ ਹੀ ਇਹ ਵਾਰਦਾਤਾਂ ਦੁਬਾਰਾ ਦੁਬਾਰਾ ਦੁਬਾਰਾ, ਮਤਲਬ ਅਸੀਂ ਦਿਨ ਚੜ੍ਹਦੇ ਨੂੰ ਸੋਚਦੇ ਹਾਂ ਕਿ ਆਏ ਵਾਹਿਗੁਰੂ ਕੋਈ ਪਰਮਾਤਮਾ ਇਹੋ ਜਿਹੇ ਦਿਨ ਨਾ ਲਿਆਈ, ਫਿਰ ਉਹੀ ਨਾ ਕੋਈ ਵਾਰਦਾਤ ਸਾਡੇ ਹੁੰਦੀ ਰਹਿੰਦੀ ਹੈ ਜੀ।
ਰਾੜਾ ਜੀ, ਜਿਸ ਤਰ੍ਹਾਂ ਬਿਲਕੁਲ ਸ਼ਹਿਰ ਦੇ ਬਿਲਕੁਲ ਦਰਮਿਆਨ ਦੇ ਵਿੱਚ ਜਾਂ ਵਿਚਕਾਰ ਇਹ ਪੈਟਰੋਲ ਪੰਪ ਹੈ, PCR ਵੀ ਲਗਾਤਾਰ ਮੰਨਿਆ ਜਾਂਦਾ ਕਿ ਇੱਥੇ ਰਾਊਂਡ ਕਰਦੇ ਰਹਿੰਦੇ, ਪਰ ਫਿਰ ਵੀ ਅਜਿਹੀ ਘਟਨਾ ਵਾਪਰਦੀ ਹੈ।
ਹਾਂਜੀ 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 ਜੀ। ਮੈਂ ਕਹਿੰਦਾ ਜੀ, ਸ਼ਹਿਰ ਦਾ ਸਿਟੀ ਆਫ ਹਾਰਟ ਹੈ ਇਹ, ਬਿਲਕੁਲ ਸ਼ਹਿਰ ਦੇ ਦਿਲ ਦੇ ਧੜਕਣ ਹੈ ਇਹ। ਇੱਥੇ ਇਹ ਵਾਰਦਾਤਾਂ ਹੋ ਰਹੀ ਹੈ ਤੇ ਬੰਦਾ ਆਮ ਕੀ ਸੇਫ ਹੈ, ਕੀ ਲੇਡੀ ਸੇਫ ਹੈ, ਕੀ ਜੈਂਟ ਸੇਫ ਹੈ? ਲੇਕਿਨ ਬਾਜ਼ਾਰ ਨਿਕਲਣਾ ਹੀ ਬੰਦ ਹੋ ਗਿਆ ਜੀ ਸਾਰਾ ਕੁਝ ਜੀ।
ਕਿੰਨੀ ਅਮਾਉਂਟ ਹੈ ਜਿਹੜੀ ਹੁਣ ਖੋਹ ਕੇ ਲਗਾਈ ਹੈ?
18,000 19,000 ਦੇ ਕਰੀਬ ਅਮਾਊਂਟ ਹੈ ਜੀ।
ਪਹਿਲਾਂ ਵੀ ਇਸ ਪੰਪ ਤੇ ਹੋਈ ਸੀ ਕੋਈ ਲੁੱਟ?
ਪਹਿਲਾਂ ਮੇਰੇ ਦਫ਼ਤਰ 'ਚ ਆ ਕੇ ਜੀ ਦਫ਼ਤਰ ਦੇ ਦਰਾਜ ਭੰਨ ਕੇ ਪੇਮੈਂਟ ਲੈ ਕੇ ਗਏ ਨਹੀਂ, ਬੱਚਤ ਰਹਿ ਗਈ ਉਦੋਂ।
ਪੇਮੈਂਟ ਨਹੀਂ ਸੀ। ਇਹ ਹਾਲਾਤ ਦਿਨੋਂ ਦਿਨ ਖਰਾਬ ਹੀ ਹੋ ਰਹੇ ਹੈ ਜੀ।
ਪੁਲਿਸ ਨੂੰ ਇਤਲਾਹ ਕਰਤੀ ਹੈ ਇਸ ਚੀਜ਼?
ਕਰਤੀ ਹੈ ਜੀ, ਕਰਤੀ ਹੈ, ਬਿਲਕੁਲ ਕਰਤੀ ਹੈ ਜੀ।
ਕੋਈ ਹੁਣ ਤੱਕ ਆਏ ਕਿੰਨਾ?
ਪੁਲਿਸ ਵਾਲੇ ਆਏ ਸੀ, PCR ਵਾਲੇ ਆਏ ਸੀ, ਉਹਨਾਂ ਨੇ ਫੋਟੋ ਲੈ ਕੇ ਕੈਮਰੇ ਦੇ ਵਿੱਚੋਂ ਆਪਦੇ ਗਰੁੱਪ ਦੇ ਵਿੱਚ ਪਾਤੀ ਹੈ ਜੀ।
ਓਕੇ।
ਪਹਿਲਾਂ ਵੀ ਤੁਸੀਂ ਕਿਹਾ ਵੀ, ਇੱਕ ਮਿੰਟ, ਪਹਿਲਾਂ ਵੀ ਤੁਸੀਂ ਕਿਹਾ ਸੀ ਇੱਥੇ ਵਾਰਦਾਤ ਹੋ ਚੁੱਕੀ ਹੈ, ਕੋਈ ਟਰੇਸ ਹੋਈ ਅਜੇ ਤੱਕ?
ਸੀਸੀਟੀ ਕੈਮਰੇ ਚੈੱਕ ਕੀਤੇ?
ਕੋਈ ਟਰੇਸ ਨਹੀਂ ਹੋਈ ਜੀ, ਕੋਈ ਟਰੇਸ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ, ਕੋਈ ਫੜੇ ਨਹੀਂ ਗਏ। ਮਤਲਬ ਟਾਰਗੇਟ ਅਸੀਂ ਲੱਗਦੇ ਸਾਨੂੰ, ਸਾਡੇ ਪੰਪ ਨੂੰ ਹੀ ਬਣਾਈ ਜਾਂਦੇ ਸਾਰੇ ਜਾਣੇ।
ਜਿਹੜੇ ਲੁਟੇਰੇ ਆਏ ਸੀ, ਉਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ ਜਾਂ ਕੋਈ?
ਨਹੀਂ, ਵੈਪਨ ਨਹੀਂ ਸੀ ਜੀ, ਜੋ ਕੈਮਰੇ 'ਚ ਦੇਖ ਰਹੇ ਉਹਦੇ ਕੋਲ ਵੈਪਨ ਕੋਈ ਨਹੀਂ ਸੀ ਜੀ।
ਸੀਸੀਟੀ ਫੁਟੇਜ ਦੇਖੀ ਤੁਸੀਂ? ਉਹਦੇ ਚ ਕਿੰਨੇ ਜਾਣੇ ਸੀ, ਕਾਹਤੇ ਸੀ, ਕੁਝ ਪਤਾ ਲੱਗਿਆ?
ਦੋ ਜਾਣੇ ਸੀ ਜੀ ਮੋਟਰਸਾਈਕਲ ਤੇ ਸੀ, ਇੱਕ ਹਿੰਦੂ ਜੈਂਟਲ ਸੀ ਤੇ ਇੱਕ ਸਰਦਾਰ ਜੀ ਸੀ ਜੀ। ਦੋ ਜਾਣੇ ਸੀ ਜੀ, ਯੰਗ ਏਜ ਸੀ, 20-22 ਸਾਲ ਦੀ ਜੀ।
ਓਕੇ, ਬਸ।